ਜਿਵੇਂ ਹੁਣ ਆਹ ਸ਼ੀਸ਼ਾ ਸਵਿਫਟ ਦਾ ਹੈਗਾ, ਚਲੋ ਇੱਕ ਨਾਰਮ ਮੇਨ ਜਿਹੜੀ ਆਪਣੀ ਕਾਰ ਚੱਲਦੀ ਹੈਗੀ, ਕੰਡੀਸ਼ਨ ਚੈੱਕ ਕਰੋ।
ਓਕੇ ਓਕੇ ਹਾਂਜੀ ਹਾਂਜੀ।
ਏਜੰਸੀ ਦੇ ਵਿੱਚ ਇਹ ਤਕਰੀਬਨ ਛੇ ਹਜ਼ਾਰ ਤੋਂ ਪਲੱਸ ਸਤਾਹਠ ਸੌ ਦੇ ਕਰੀਬ ਹੈਗਾ।
ਠੀਕ ਆ ਜੀ।
ਆਪਣੇ ਕੋਲ ਇਹ ਤਕਰੀਬਨ ਇਹ ਉਹ ਚਿਮਟਾ ਹੁੰਦਾ ਲੱਗਿਆ ਹੋਇਆ ਨੀਚੇ, ਆਹ ਵੀ ਓਰੀਜਨਲ ਮਿਲੂ ਆਈ ਟਵੰਟੀ ਦਾ।
ਠੀਕ ਆ ਜੀ।
ਚਲੋ ਬਾਕੀ ਵੀ ਆਪਣੇ ਕੋਲ ਕਾਰਾਂ ਦੇ ਪਏ ਹੈਗੇ।
ਠੀਕ ਆ ਠੀਕ ਆ ਜੀ।
ਹੰਡਾਈ ਕੀ ਆ, ਹੰਡਾਈ ਦੇ ਉੱਤੇ ਮੋਹਰ ਲੱਗੀ ਹੋਈ ਆ ਪਿਛਲੇ ਮਾਡਲ ਦੀ।
ਠੀਕ ਆ। ਲਓ ਜੀ।
ਹੋਂਡਾ ਸਿਟੀ, ਸਕੋਰਪੀਓ,
ਠੀਕ ਆ ਜੀ। ਲਓ ਜੀ, ਆਹ ਸਕਾਰਪੀਓ ਪੁਰਾਣੇ ਮਾਡਲ ਵਾਲੀ ਆ ਗਈ ਹੈ ਨਾ ਜੀ?
ਹਾਂਜੀ ਪੁਰਾਣੇ ਮਾਡਲ ਸਵਿਫਟ ਵਗੈਰਾ ਦੀਆਂ ਆਪਣੇ ਕੋਲੇ ਬਹੁਤ ਤਰ੍ਹਾਂ ਦੇ ਮਾਡਲ ਪਏ ਹੈਗੇ ਇਹਦੇ।
ਹਾਂਜੀ ਹਾਂਜੀ। ਭਾਈ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇਦਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ ਜਿੱਥੋਂ ਤੁਹਾਨੂੰ ਗੱਡੀਆਂ ਦਾ ਸਪੇਅਰ ਪਾਰਟ ਬਹੁਤ ਹੀ ਸਸਤਾ ਮਿਲ ਜੂ ਤੇ ਓਰੀਜਨਲ ਮਿਲ ਜੂਗਾ। ਤਾਂ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦਾ ਜਿਹੜਾ ਸਮਾਨ ਆ ਗੱਡੀਆਂ ਦਾ ਉਹ ਦਿਖਾਵਾਂਗੇ, ਬਾਕੀ ਤੁਹਾਨੂੰ ਪ੍ਰੋਪਰ ਐਡਰੈਸ ਦੱਸਦੇ ਹਾਂ, ਪ੍ਰੋਪਰ ਨੰਬਰ ਸ਼ੇਅਰ ਕਰਦੇ ਹਾਂ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਆਪਾਂ ਪਹੁੰਚੇ ਹਾਂ ਐਚ ਐਸ ਮੋਟਰਸ ਮਲੇਰਕੋਟਲਾ ਤੇ ਇੱਥੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਹਰ ਤਰ੍ਹਾਂ ਗੱਡੀਆਂ ਦੇ ਨਵੇਂ ਸਪੇਅਰ ਪਾਰਟ ਮਿਲਦੇ ਨੇ। ਤੇ ਆਹ ਸ਼ਾਪ ਆ, ਤੇ ਇਹ ਜਿਹੜੀ ਸ਼ਾਪ ਆ ਨਿਊ ਹਾਲੈਂਡ ਏਜੰਸੀ ਦੇ ਬਿਲਕੁਲ ਕੋਲੇ ਆ। ਇੱਧਰ ਏਜੰਸੀ ਆ ਨਿਊ ਹਾਲੈਂਡ ਦੀ, ਤੇ ਆਹ ਨਾਭਾ ਰੋਡ ਆ, ਤੇ ਇਹ ਨਾਭੇ ਨੂੰ ਰੋਡ ਜਾਂਦਾ ਇੱਧਰੋਂ, ਤੇ ਇੱਧਰੋਂ ਸ਼ਹਿਰ ਮਲੇਰਕੋਟਲੇ ਅਗਰ ਤੁਸੀਂ ਆਓਗੇ ਨਾ, ਜਰਗ ਚੌਂਕ ਤੋਂ ਸਿੱਧਾ ਹੀ ਤੁਸੀਂ ਆਉਣਾ ਤਾਂ ਆਹ ਨਾਭੇ ਨੂੰ ਜਾਂਦਾ, ਤੇ ਇੱਥੇ ਨਾਲ ਹੀ ਨਿਊ ਹਾਲੈਂਡ ਦੀ ਏਜੰਸੀ ਆ ਤੇ ਸਾਹਮਣੇ ਇਹ ਸ਼ਾਪ ਆ। ਤਾਂ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਰੀ ਆਪਾਂ ਵੀ ਕੀ ਕੀ ਆਪਾਂ ਨੂੰ ਇਹ ਵੈਰਾਈਟੀ ਜਿਹੜੀ ਗੱਡੀਆਂ ਦੀ ਦਿੰਦੇ ਆ ਤੇ ਕੀ ਕੀ ਰੇਟ ਨੇ। ਆ ਜਾਓ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ ਜੀ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਸਾਡੀ ਦੁਕਾਨ 'ਤੇ ਆਉਣ ਲਈ।
ਹਾਂਜੀ ਬਾਈ ਜੀ। ਹਾਂਜੀ, ਤੇ ਕੀ ਕੀ ਆਪਣੇ ਕੋਲ ਮਿਲ ਜਾਂਦਾ ਗੱਡੀਆਂ ਦਾ ਜੀ?
ਆਪਣੇ ਕੋਲੇ ਕਾਰਾਂ ਦਾ ਜੀ ਤਕਰੀਬਨ ਸਮਾਨ ਜੋ ਬਾਜ਼ਾਰ ਦੇ ਵਿੱਚ ਐਕਸੀਡੈਂਟ ਕਾਰਾਂ ਹੋਣ 'ਤੇ ਨਹੀਂ ਮਿਲਦਾ, ਆਪਣੇ ਕੋਲੇ ਉਹ ਓਰੀਜਨਲ, ਤਕਰੀਬਨ ਓਰੀਜਨਲ ਸਮਾਨ ਪੁਰਾਣਾ ਅਤੇ ਏਜੰਸੀ ਤੋਂ ਬਹੁਤ ਜ਼ਿਆਦਾ ਘੱਟ ਰੇਟ 'ਤੇ ਆਪਣੇ ਕੋਲੇ।
ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ। ਜੇ ਮੰਨ ਲਓ ਇਹ ਸ਼ੀਸ਼ੇ ਆ ਗਏ ਨਾ ਜੀ, ਇਹ ਸਾਈਡ ਸ਼ੀਸ਼ੇ ਆ ਗਏ ਜੀ?
ਹਾਂਜੀ, ਕਿਸੇ ਵੀ ਇਹ ਸਾਈਡ ਸ਼ੀਸ਼ੇ ਆ ਗਏ ਜੀ।
ਠੀਕ ਆ ਜੀ।
ਆਪਣੇ ਕੋਲੇ ਇਕੱਲਾ ਇਹ ਸਮਾਨ ਵੇਚਣ ਲਈ ਨਹੀਂ, ਬਹੁਤ ਸਾਰਾ ਆਪਾਂ ਰਿਪੇਅਰ ਵੀ ਕਰਦੇ ਆਂਗੇ।
ਓਕੇ ਓਕੇ, ਮੰਨ ਲਾ ਸ਼ੀਸ਼ਾ ਰਿਪੇਅਰ ਵੀ ਕਰ ਦਿੰਦੇ ਹੋ ਜੀ?
ਹਾਂਜੀ ਹਾਂ, ਜਿਵੇਂ ਹੁਣ ਆਹ ਸ਼ੀਸ਼ਾ ਸਵਿਫਟ ਦਾ ਹੈਗਾ, ਚਲੋ ਇੱਕ ਨੋਰਮ ਮੇਨ ਜਿਹੜੀ ਆਪਣੀ ਕਾਰ ਚੱਲਦੀ ਹੈਗੀ, ਕੰਡੀਸ਼ਨ ਚੈੱਕ ਕਰੋ।
ਠੀਕ ਆ ਜੀ। ਓਕੇ ਓਕੇ ਹਾਂਜੀ ਹਾਂਜੀ।
ਏਜੰਸੀ ਦੇ ਵਿੱਚ ਇਹ ਤਕਰੀਬਨ ਛੇ ਹਜ਼ਾਰ ਤੋਂ ਪਲੱਸ ਸਤਾਹਠ ਸੌ ਦੇ ਕਰੀਬ ਹੈਗਾ।
ਠੀਕ ਆ ਜੀ।
ਆਪਣੇ ਕੋਲ ਇਹ ਤਕਰੀਬਨ ਪੱਚੀ ਸੌ ਦਾ ਰਹਿੰਦਾ।
ਇਹ ਜੀ।
ਹਾਂਜੀ,
ਲਓ ਜੀ, ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ ਤੁਸੀਂ ਹੈ ਨਾ ਸ਼ੀਸ਼ੇ ਦੀ। ਤੇ ਇਹ ਸਵਿਫਟ ਦਾ ਆ ਗਿਆ ਨਾ ਜੀ? ਬਾਕੀ ਹੋਰ ਹੋਰ ਮਾਡਲ ਦਾ ਪਿਆ, ਜਿਵੇਂ ਕਰੇਟਾ ਦਾ ਪਿਆ ਹੈ ਨਾ ਜੀ?
ਇਹ ਸਵਿਫਟ ਦਾ ਹੈਗਾ, ਆਹ ਕਰੇਟਾ ਦਾ ਆ ਗਿਆ ਜੀ। ਜਿਵੇਂ ਹੁਣ ਬਰੀਜਾ ਵਾਲੇ ਭਾਈਆਂ ਨੂੰ ਛੇਤੀ ਪਤਾ ਲੱਗ ਜੂਗਾ, ਬਰੀਜਾ ਦਾ ਨਾ ਬਹੁਤ ਜ਼ਿਆਦਾ ਮਾਡਲ ਆਉਂਦਾ ਹੈਗਾ ਵੀ ਉਰੇ ਇਹਦੇ ਇੰਡੀਕੇਟਰ ਨਹੀਂ ਹੈ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਜੇ ਕੋਈ ਚਾਹੁੰਦਾ ਹੈਗਾ ਵੀ ਅਸੀਂ ਇੰਡੀਕੇਟਰ ਵਾਲਾ ਲਵਾਉਣਾ ਗਾ, ਆ ਗਿਆ ਇਹ ਬਰੀਜਾ ਦੇ, ਇਹ ਵੀ ਆਪਾਂ ਫਿੱਟ ਕਰਵਾ ਕੇ ਦੇਵਾਂਗੇ।
ਹਾਂਜੀ। ਅੱਛਾ, ਇਹ ਵੀ ਬਰੀਜਾ ਦੇ ਇੰਡੀਕੇਟਰ 'ਚ ਆ ਗਏ। ਠੀਕ ਹੈ। ਠੀਕ ਆ ਜੀ।
ਉਸ ਤੋਂ ਬਾਅਦ ਕਿਸੇ ਵੀ ਕਾਰ ਦਾ ਚਾਹੀਦਾ ਹੋਵੇ, ਸਕੋਰਪੀਓ ਦਾ ਚਾਹੀਦਾ, ਸਵਿਫਟ, ਕਰੇਟਾ, ਬਰੀਜਾ, ਵਰਨਾ, ਆਈ ਟਵੰਟੀ, ਫੋਰਚੂਨਰ ਤੱਕ ਆਪਣੇ ਕੋਲੇ ਮੌਜੂਦ ਹੈਗੇ ਆ ਮੌਕੇ 'ਤੇ।
ਹਾਂਜੀ। ਹਾਂਜੀ। ਓਕੇ ਓਕੇ, ਮਤਲਬ ਫੋਰਚੂਨਰ ਦਾ ਵੀ ਸਮਾਨ ਮਿਲ ਜੂਗਾ ਜੀ?
ਫੋਰਚੂਨਰ ਦਾ ਵੀ ਆਪਾਂ ਨੂੰ ਸ਼ੀਸ਼ਾ ਮਿਲ ਜੂਗਾ।
ਠੀਕ ਆ ਜੀ। ਇਸ ਤੋਂ ਬਿਨਾਂ ਹੋਰ?
ਇਸ ਤੋਂ ਬਿਨਾਂ ਆਪਣੇ ਕੋਲੇ ਆ ਜਾਂਦੀਆਂ ਨੇ ਜੀ ਹੈਡਲਾਈਟਾਂ, ਟੇਲ ਲਾਈਟਾਂ, ਉਹ ਵੀ ਤਕਰੀਬਨ ਓਰੀਜਨਲ ਲਾਈਟਾਂ ਪੁਰਾਣੀਆਂ।
ਹੂੰ ਓਕੇ ਜੀ। ਠੀਕ ਆ ਜੀ। ਓਕੇ ਓਕੇ, ਜਿਵੇਂ ਇਹ ਲੈਟ ਕੇ ਜੀ, ਕਿਹੜੀ ਗੱਡੀ ਦੀ ਜੀ?
ਇਹ ਸਵਿਫਟ ਦੀ ਆ ਗਈ, ਇਹ ਹੈਡਲਾਈਟ ਆ ਗਈ ਜੀ।
ਇਹ ਮੂਹਰਲੀ ਆ ਗਈ ਹੈ ਨਾ ਜੀ? ਠੀਕ ਆ ਜੀ।
ਓਕੇ ਜੀ।
ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਨੇਗੇ ਆਹ ਜੋ ਟਾਕੀ ਆਪਣੀ ਹੁੰਦੀ ਹੈਗੀ, ਲੌਕ ਕਰ ਦਿਆਂਗੇ।
ਹਾਂਜੀ।
ਇਹ ਬਿਲਕੁਲ ਓਰੀਜਨਲ ਸਮਾਨ ਆ, ਜਿਵੇਂ ਕਰੇਟਾ ਦਾ ਪਿਆ ਹੈਗਾ।
ਠੀਕ ਆ ਜੀ। ਓਕੇ ਜੀ।
ਆ ਚੈੱਕ ਕਰੋ ਮਾਰ ਕੇ ਉੱਤੇ ਡਾਈ ਕਰੇਟਾ।
ਠੀਕ ਆ ਜੀ। ਹੂੰ, ਹੰਡਾਈ ਦਾ।
ਉਸ ਤੋਂ ਬਾਅਦ ਆਪਣੇ ਸੈਲਫ ਅਲਟਰਨੇਟਰ ਆ ਜਾਂਦੇ ਨੇ। ਕਈ ਭਰਾਵਾਂ ਨੇ ਜਿਵੇਂ ਲਾਉਣਾ ਹੁੰਦਾ ਹੈਗਾ, ਵੱਡਾ ਸਿਸਟਮ ਲਾਉਣਾ ਹੁੰਦਾ ਹੈਗਾ
ਠੀਕ ਆ ਜੀ। ਹਾਂਜੀ। ਹਾਂਜੀ।
ਟਰੈਕਟਰ ਤੇ, ਉਹਦੇ ਲਈ ਫਿਰ ਵੱਡਾ ਚਾਹੀਦਾ ਹੁੰਦਾ ਅਲਟਰਨੇਟਰ।
ਠੀਕ ਆ ਜੀ।
ਆਪਣੇ ਕੋਲੇ ਉਹਦੇ ਲਈ ਇੱਕ ਸੌ ਵੀਹ ਅੰਪੇਅਰ ਦਾ ਓਰੀਜਨਲ ਹੰਡਾਈ ਦਾ
ਓਕੇ ਜੀ।
ਅਲਟਰਨੇਟਰ ਮਿਲ ਜੂ।
ਠੀਕ ਆ ਜੀ।
ਉਸ ਤੋਂ ਬਾਅਦ ਬਲੋਅਰ ਵਾਲੀਆਂ ਮੋਟਰਾਂ ਆ, ਜਿਹੜੇ ਮੂਹਰੇ ਪੱਖਾ ਲੱਗਿਆ ਹੁੰਦਾ ਰੇਡੀਏਟਰ ਫੈਨ, ਉਹਦੀਆਂ ਮੋਟਰਾਂ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਦੇਖੋ ਨਵੇਂ ਵਰਗੀ ਕੰਡੀਸ਼ਨ, ਇਹ ਵੀ ਅੱਧ ਰੇਟ ਤੇ।
ਹਾਂਜੀ ਹਾਂਜੀ ਹਾਂਜੀ। ਲਓ ਵੀ, ਲਓ। ਓਕੇ ਜੀ। ਮੰਨ ਲਓ ਵੀ ਏ ਟੂ ਜ਼ੈਡ ਸਮਾਨ ਮਿਲ ਜੂ ਕਿਸੇ ਵੀ ਗੱਡੀ ਦਾ, ਹੈ ਨਾ ਜੀ?
ਇਹ ਇਹ ਤੋਂ ਜੱਟ ਜਿਵੇਂ ਹੁਣ ਆਹ ਆ ਗਏ ਨੀਚੇ ਜੋ ਟਾਇਰ ਚੱਲਦੇ ਆਗੇ,
ਹਾਂਜੀ ਹਾਂਜੀ।
ਇਹ ਉਹ ਚਿਮਟਾ ਹੁੰਦਾ ਲੱਗਿਆ ਹੋਇਆ ਨੀਚੇ, ਆਹ ਵੀ ਓਰੀਜਨਲ ਮਿਲੂ ਆਈ ਟਵੰਟੀ ਦਾ।
ਠੀਕ ਆ ਜੀ।
ਚਲੋ ਬਾਕੀ ਵੀ ਆਪਣੇ ਕੋਲ ਕਾਰਾਂ ਦੇ ਪਏ ਆਗੇ। ਆਹ ਹੰਡਾਈ ਕੀ ਆ, ਹੰਡਾਈ ਦੇ ਉੱਤੇ ਮੋਹਰ ਲੱਗੀ ਹੋਈ ਆ।
ਠੀਕ ਆ, ਠੀਕ ਆ ਜੀ। ਓਕੇ ਜੀ। ਲਓ ਵੀ ਮੋਹਰ ਤੁਹਾਨੂੰ ਦਿਖਾਤੀ ਹੈ ਨਾ।
ਉਹ ਇਕੱਲੇ ਇਹ ਨਹੀਂ, ਆਪਾਂ ਬਹੁਤ ਸਾਰਾ ਸਮਾਨ ਜਿਵੇਂ ਹੁਣ ਆਹ ਵਾਈਪਰ ਮਸ਼ੀਨਾਂ ਆ ਗਈਆਂ, ਆਹ ਟਾਕੀਆਂ ਜੋ ਸ਼ੀਸ਼ੇ ਉੱਪਰ ਨੀਚੇ ਹੁੰਦੇ ਨੇਗੇ, ਉਹਨਾਂ ਦੀਆਂ ਮਸ਼ੀਨਾਂ ਆ ਗਈਆਂ, ਅਤੇ ਆਪਣੇ ਕੋਲ ਮਰੂਤੀ ਦੀਆਂ ਆ ਗਈਆਂ।
ਹਾਂਜੀ ਹਾਂਜੀ। ਓਕੇ ਓਕੇ ਜੀ। ਠੀਕ, ਮਸ਼ੀਨ ਆ ਗਈ ਸ਼ੀਸ਼ੇ ਵਾਲੀ, ਹੈ ਨਾ ਜੀ? ਹਾਂਜੀ ਹਾਂਜੀ। ਠੀਕ ਆ ਜੀ।
ਇਹਨਾਂ ਦੇ ਆਪਣੇ ਸਮਾਨ ਸਾਰਾ ਓਰੀਜਨਲ ਹੁੰਦਾ ਹੈਗਾ।
ਠੀਕ ਆ ਜੀ।
ਹੋਰ ਵੀ ਬਹੁਤ ਸਾਰਾ ਸਮਾਨ ਐਵੇਂ ਦਾ, ਜਿਵੇਂ ਕਿਸੇ ਨੂੰ ਨਵਾਂ ਪੁਰਾਣਾ ਰੇਡੀਏਟਰ ਚਾਹੀਦਾ, ਆਪਣੇ ਕੋਲ ਪੁਰਾਣੇ ਰੇਡੀਏਟਰ ਹਰੇਕ ਗੱਡੀ ਦਾ ਤਕਰੀਬਨ ਪਏ ਆਗੇ।
ਹਾਂਜੀ। ਹਾਂਜੀ। ਠੀਕ ਆ ਜੀ।
ਆਹ ਕੰਡੈਂਸਰ, ਇੰਟਰਕੂਲਰ, ਪੱਖੇ,
ਬਾਕੀ ਸਟੀਅਰਿੰਗ ਵਗੈਰਾ ਵੀ ਪਏ ਆ ਜੀ।
ਸਟੀਅਰਿੰਗ ਵਗੈਰਾ ਪਏ ਹੈਗੇ ਆਪਣੇ ਕੋਲ।
ਹਾਂਜੀ ਹਾਂਜੀ।
ਜਿਵੇਂ ਉਸ ਤੋਂ ਬਾਅਦ ਜਿਹੜੀ ਇੱਕ ਹੋਰ ਆਲਟੋ ਵਾਲਿਆਂ ਭਰਾਵਾਂ ਲਈ ਗੱਲ, ਬਹੁਤ ਸਾਰੀਆਂ ਆਲਟੋਆਂ ਐਲ ਐਕਸ ਨੇਗੀਆਂ, ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਬਿਨਾਂ ਪ੍ਰੈਸ਼ਰ ਤੋਂ।
ਠੀਕ ਆ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੇ ਕਿਸੇ ਨੇ ਐਲ ਐਕਸ ਆਈ ਕਰਵਾਉਣੀ ਆਗੀ, ਆਪਣੇ ਕੋਲ ਉਹਦਾ ਵੀ ਸਟੀਅਰਿੰਗ ਮੌਕੇ 'ਤੇ ਹੈ, ਪ੍ਰੈਸ਼ਰ ਹੋ ਜੂਗੀ, ਐਲ ਐਕਸ ਆਈ ਬਣ ਜੂਗੀ।
ਅੱਛਾ ਜੀ। ਅੱਛਾ, ਮੰਨ ਲਓ ਉਹਨੂੰ ਪ੍ਰੈਸ਼ਰ ਕਰ ਦੋਗੇ। ਠੀਕ ਆ, ਲਓ ਐਲ ਐਕਸ ਨੂੰ ਐਲ ਐਕਸ ਹੀ ਕਰ ਸਕਦੇ ਹਾਂ। ਠੀਕ ਆ, ਠੀਕ ਆ ਜੀ। ਲਓ ਜੀ, ਬਾਕੀ ਆ ਸ਼ੀਸ਼ੇ ਪਏ ਨੇ ਸਾਰੇ, ਹੈ ਨਾ ਜੀ?
ਇਹ ਹਰੇਕ ਕਾਰ ਦਾ ਆਪਣੇ ਕੋਲੇ ਸ਼ੀਸ਼ਾ ਪਿਆ ਆ। ਵੈਂਟੋ ਦਾ ਆ ਗਿਆ, ਐਟੋਸ ਦਾ ਆ ਗਿਆ, ਸਕੋਰਪੀਓ ਦਾ ਆ ਗਿਆ, ਵਰਨਾ ਫਲੂਇਡਿਕ ਜਿਹੜੀ ਆ ਨਵੇਂ ਮਾਡਲ ਦੀ ਸੋਲਾਂ ਸਤਾਰਾਂ ਮਾਡਲ ਚੱਲਦੀ ਆ।
ਓ ਓਕੇ ਓਕੇ। ਓਕੇ ਓਕੇ.
ਆ ਸਵਿਫਟ ਦੇ ਵਿੱਚ ਕਿਸੇ ਵੀ ਮਾਡਲ ਦਾ ਆਪਾਂ ਨੂੰ ਚਾਹੀਦਾ, ਅੱਠ ਮਾਡਲ, ਸੱਤ ਮਾਡਲ ਤੋਂ ਲੈ ਕੇ ਆ ਡੰਡੀ ਵਾਲੇ ਤੋਂ ਲੈ ਕੇ
ਠੀਕ ਆ ਜੀ। ਠੀਕ ਆ ਜੀ।
ਤੇਈ ਚੌਵੀ ਮਾਡਲ ਤੱਕ ਆਪਣੇ ਕੋਲੇ ਸ਼ੀਸ਼ੇ ਮੌਕੇ 'ਤੇ ਪਏ ਨੇਗੇ। ਹੁਣ ਸਕੋਰਪੀਓ ਦਾ ਪਿਆ ਹੈਗਾ, ਆ ਫੋਰਚੂਨਰ ਦਾ ਪਿਆ, ਤਕਰੀਬਨ ਤਕਰੀਬਨ ਆਪਣੇ ਕੋਲੇ ਸ਼ੀਸ਼ੇ ਹੈਗੇ ਨੇ।
ਓਕੇ ਸਰ। ਹਾਂਜੀ।
ਜੇ ਕਿਸੇ ਚੀਜ਼ ਦਾ, ਔਰ ਵੱਡੀ ਗੱਲ ਇਹ ਹੈਗੀ ਵੀ ਹੁਣ ਨਹੀਂ ਹੈਗਾ, ਬੰਦੇ ਨੂੰ ਐਮਰਜੈਂਸੀ ਜ਼ਰੂਰਤ ਆ, ਆਪਾਂ ਉਹਦਾ ਵੀ ਅਰੇਂਜਮੈਂਟ ਕਰ ਲਈਦਾ।
ਹਾਂਜੀ। ਹਾਂਜੀ। ਠੀਕ ਆ, ਮਤਲਬ ਵੀ ਬੰਦੇ ਨੂੰ ਮੁੜਨਾ ਨਹੀਂ ਪਊਗਾ ਜੀ ਆ ਕੇ।
ਕੋਸ਼ਿਸ਼ ਰਹਿੰਦੀ ਆ
ਠੀਕ ਆ ਜੀ। ਓਕੇ ਓਕੇ।
ਵੀ ਹਰੇਕ ਦਾ ਇੱਥੇ ਕੀਤਾ ਜਾਵੇ।
ਓਕੇ ਜੀ।
ਹਾਂਜੀ।
ਕਿਸੇ ਵੀ ਕਾਰ ਦਾ ਐਵੇਂ ਸ਼ੀਸ਼ਾ ਰਿਪੇਅਰ ਕਰਵਾਉਣਾ ਗਾ, ਇਹਦਾ ਸਾਰਾ ਸਮਾਨ ਆਪਣੇ ਕੋਲੇ ਰਹਿੰਦਾ।
ਓਕੇ ਜੀ।
ਜਿਵੇਂ ਆਹ ਇਕੱਲਾ ਕਵਰ ਟੁੱਟੇ ਤੇ ਕਵਰ ਪੈ ਜੂ।
ਠੀਕ ਆ ਜੀ।
ਉਸ ਤੋਂ ਬਾਅਦ ਜਿਵੇਂ ਹਾਂ ਕਿਸੇ ਦਾ ਇੰਡੀਕੇਟਰ ਟੁੱਟ ਜੇ, ਇਹ ਇੰਡੀਕੇਟਰ ਆ ਗਏ, ਸ਼ੀਸ਼ੇ ਦਾ ਇੰਡੀਕੇਟਰ ਲੱਗਦਾ ਹੁੰਦਾ ਹੈਗਾ, ਆਹ ਲੱਗਿਆ ਹੁੰਦਾ ਹੈਗਾ।
ਹਾਂਜੀ, ਅੱਛਾ, ਇਹ ਇੰਡੀਕੇਟਰ ਆ ਗਿਆ ਸ਼ੀਸ਼ੇ ਦਾ। ਠੀਕ ਆ, ਠੀਕ ਆ। ਲਓ ਜੀ, ਆਹ ਇੰਡੀਕੇਟਰ ਆ ਸ਼ੀਸ਼ੇ ਦਾ ਜਿਹੜਾ ਇੱਥੇ ਲੱਗਦਾ ਹੁੰਦਾ। ਹੂੰ ਹੂੰ।
ਇਹ ਕਿਸੇ ਵੀ ਕਾਰ ਦਾ ਹੋਵੇ, ਆਹ ਜਿਵੇਂ ਇਹਦੇ ਵਿੱਚ ਲਾ ਜੋ ਆਪਣਾ ਪਾਰਟ ਆ ਦੇਖਣ ਵਾਲਾ, ਇਹ ਹੁੰਦਾ ਹੈਗਾ।
ਓਕੇ।
ਆਪਣੇ ਕੋਲੇ ਮਿਕਸ ਸਾਰੀਆਂ ਗੱਡੀਆਂ ਦੇ ਪਏ ਨੇਗੇ।
ਠੀਕ ਆ।
ਆਹ ਸਵਿਫਟ ਜਿਹੜੀ ਹੁਣ ਅਠਾਰਾਂ ਮਾਡਲ ਵੀਹ ਮਾਡਲ ਚੱਲਦੀ ਆ, ਉਹਦਾ ਆ ਗਿਆ।
ਠੀਕ ਆ ਜੀ।
ਉਸ ਤੋਂ ਬਾਅਦ ਹੋਰ ਵੀ ਤਕਰੀਬਨ ਤਕਰੀਬਨ ਪਏ ਨੇ। ਆ ਵਰਨਾ ਫਲੂਟਿਕ ਦਾ ਆ ਗਿਆ।
ਓਕੇ ਜੀ।
ਹਰੇਕ ਗੱਡੀ ਦਾ ਆਪਣੇ ਕੋਲ ਸਮਾਨ ਤਕਰੀਬਨ ਮੌਕੇ 'ਤੇ ਰਹਿੰਦਾ ਹੀ ਰਹਿੰਦਾ।
ਠੀਕ ਆ ਜੀ।
ਆ ਕਿਸੇ ਭਰਾ ਨੇ ਜਿਵੇਂ ਅਲਟੋ ਦੇ ਦੂਜੇ ਸ਼ੀਸ਼ੇ ਲੱਗੇ ਹੁੰਦੇ ਨੇਗੇ ਬਗੈਰ ਡੰਡੀ ਵਾਲੇ, ਡੰਡੀ ਵਾਲਾ ਸ਼ੀਸ਼ਾ ਲਵਾਉਣਾ ਗਾ, ਆਪਣੇ ਕੋਲੇ ਓਰੀਜਨਲ ਸ਼ੀਸ਼ਾ ਜੋ ਹੈ ਸ਼ਿਵਾ ਦਾ, ਸ਼ਿਵਾ ਦਾ ਰਹਿੰਦਾ ਹੈਗਾ ਆਹ ਡੰਡੀ ਵਾਲਾ।
ਓਕੇ ਜੀ। ਓਕੇ ਜੀ। ਠੀਕ ਆ ਜੀ। ਜਿਹੜੇ ਪਹਿਲੇ ਮਾਡਲ ਉਹਨੇ ਲੱਗਦੇ ਹੈ ਨਾ ਜੀ?
ਹਾਂ, ਇਹ ਪੁਰਾਣੇ ਜਿਹੜੇ ਮਾਡਲ ਨੇ ਉਹਨਾਂ ਦਾ ਹੈਗਾ।
ਹੂੰ।
ਇਹ ਕੰਪਲੀਟ ਆਪਾਂ ਲਾ ਕੇ ਦਿੰਦੇ ਹਾਂ, ਆਪਣੇ ਕੋਲ ਇਹਦਾ ਸਾਰਾ ਸਮਾਨ ਪਿਆ ਹੈਗਾ।
ਠੀਕ। ਠੀਕ ਆ, ਠੀਕ ਆ ਜੀ।
ਹਾਂਜੀ, ਤੇ ਸਮਾਨ ਸਾਰਾ ਆਪਣਾ ਓਰੀਜਨਲ ਹੁੰਦਾ ਹੈਗਾ।
ਅਤੇ ਬਾਕੀ ਆਹ ਲਾਈਟਾਂ ਆ ਗਈਆਂ ਮਗਰਲੀਆਂ ਜੀ ਸਾਰੀਆਂ?
ਤਕਰੀਬਨ ਆਪਣਾ ਸਮਾਨ ਓਰੀਜਨਲ ਹੁੰਦਾ ਹੈਗਾ। ਜਿਵੇਂ ਆ ਟੇਲ ਲਾਈਟ ਆ ਗਈ, ਆ ਹੈੱਡ ਲਾਈਟ ਆ ਗਈ,
ਓਕੇ ਓਕੇ ਓਕੇ। ਜਿਵੇਂ ਆਹ ਡਿਜ਼ਾਇਰ ਦੀ ਪਈ ਆ ਨਾ।
ਇਹ ਡਿਜ਼ਾਇਰ ਦੀ ਆ ਗਈ, ਇਹ ਲੇਟੈਸਟ ਚੱਲਦੇ ਆ ਉਹ ਆ ਗਈ, ਉਹ ਨੋਵਾ ਦੀ ਆ ਗਈ, ਉਹ ਮਿੰਡਾ ਦੀ ਓਰੀਜਨਲ ਲਾਈਟ ਆ ਗਈ, ਆਹ ਆ ਗਈਆਂ ਡਿਜ਼ਾਇਰ ਦੀਆਂ, ਇਹ ਨੋਵਾ ਦੀ ਪਈ ਆ ਗਈ, ਆ ਗਈ ਮਿੰਡਾ ਦੀ ਲਾਈਟ ਆ ਇਹ।
ਠੀਕ ਆ, ਠੀਕ ਆ। ਉਹ ਨੋਵਾ ਦੀ। ਓਕੇ ਓਕੇ। ਜਿਵੇਂ ਆਹ ਨੋਵਾ ਦੀ ਪਈ ਆ ਨਾ। ਹੂੰ ਹੂੰ। ਠੀਕ ਆ, ਠੀਕ ਆ।
ਵੀ ਆਪਣੇ ਕੋਲ ਤਕਰੀਬਨ ਸਮਾਨ ਓਰੀਜਨਲ ਹੁੰਦਾ।
ਜਿਵੇਂ ਆਲਟੋ ਦੀ ਪਈ ਆ ਨਾ ਆਹ।
ਅਲਟੋ ਦੀਆਂ ਪਈਆਂ ਨੇ ਇਹ।
ਲਓ ਜੀ, ਆਲਟੋ ਦੀ ਪਈਆਂ ਨੇ ਆਹ। ਹਾਂਜੀ।
ਆਪਣੇ ਕੋਲ ਜਾਂ ਨੀਚਲੇ ਚਾਸੀਆਂ ਸਟੀਅਰਿੰਗ ਵੀ ਪਏ ਆਗੇ।
ਠੀਕ ਆ ਜੀ।
ਕਿਸੇ ਦੀ ਗੱਡੀ ਦਾ ਆਹ ਖਰਾਬ ਹੋ ਜਾਂਦਾ, ਬਹੁਤ ਸਾਰੇ ਚਾਂਸ ਹੁੰਦੇ ਨੇਗੇ ਆ ਖਰਾਬ ਹੋ ਜਾਂਦੇ ਨੇਗੇ।
ਹਾਂਜੀ, ਹਾਂ ਜੀ, ਹਾਂ।
ਜਿਵੇਂ ਸਵਿਫਟ ਅੱਠ ਦਸ ਮਾਡਲ ਦਾ ਹੈਗਾ, ਆਹ ਨਵੇਂ ਮਾਡਲ ਦਾ ਆਈ ਟਵੰਟੀ ਦਾ, ਹੋਰ ਤਕਰੀਬਨ ਆਪਣੇ ਕੋਲ ਇਹਨਾਂ ਦਾ ਸਮਾਨ ਰਹਿੰਦਾ।
ਹਾਂਜੀ। ਠੀਕ ਆ ਜੀ। ਲਓ ਜੀ। ਹਾਂਜੀ।
ਇਸ ਤੋਂ ਬਿਨਾਂ ਜਿਵੇਂ ਆਪਣੇ ਕੋਲ ਆ ਹੈੱਡਲਾਈਟਾਂ ਰਹਿੰਦੀਆਂ ਨੇ, ਟੇਲ ਲਾਈਟਾਂ ਰਹਿੰਦੀਆਂ ਨੇਗੀਆਂ, ਕਿਸੇ ਵੀ ਭਰਾ ਦੀ ਕੋਈ ਚਾਹੀਦੀ ਹੋਵੇ, ਜਿਵੇਂ ਆਹ ਵਰਨਾ ਫਲੂਟਿਕ ਦੀ ਲਾਈਟ ਆ ਗਈ,
ਠੀਕ ਆ ਜੀ। ਓਕੇ। ਓਕੇ ਜੀ।
ਤੇ ਇਸ ਤੋਂ ਆਹ ਆ ਗਈਆਂ ਕਾਲੀਆਂ ਲਾਈਟਾਂ ਆ ਗਈਆਂ ਸਵਿਫਟ ਦੀਆਂ, ਪੰਦਰਾਂ ਸੋਲਾਂ ਮਾਡਲ ਜੋ ਹੁੰਦੀ ਹੈਗੀ ਆ, ਚਿੱਟੀਆਂ ਆ ਗਈਆਂ।
ਹੂੰ। ਜੇ ਨਵੇਂ ਮਾਡਲ 'ਚ ਆਉਂਦੀਆਂ ਨੇ, ਆਹ ਚਿੱਟੀਆਂ ਆ ਗਈਆਂ, ਹਾਂ।
ਤੇ ਇਸ ਤੋਂ ਬਾਅਦ ਆਹ ਬਰੀਜਾ ਦੀ ਕਿਸੇ ਵੀ ਮਾਡਲ ਦੀ ਚਾਹੀਦੀ ਹੋਵੇ ਲਾਈਟ, ਆਹ ਡਬਲ ਪ੍ਰੋਜੈਕਟਰ ਆ ਜੋ ਆਹ ਚੱਲਦੀ ਹੈਗੀ ਹੁਣ ਗ੍ਰਿਲ ਵਾਲੀ, ਇਹ 'ਚ ਪੰਜ ਛੇ ਆਪਣੇ ਕੋਲੇ ਪਏ ਨੇ ਮਾਡਲ।
ਠੀਕ ਆ ਜੀ। ਓਕੇ। ਓਕੇ।
ਆਹ ਬੱਲਬ ਵਾਲੀ ਆ ਗਈ,
ਠੀਕ ਆ ਜੀ।
ਤੇ ਇਸ ਤੋਂ ਬਾਅਦ ਇੱਥੇ ਪ੍ਰੋਜੈਕਟਰ ਪਈ ਆ ਇਹਦੀ,
ਲਓ ਵੀ ਆਹ ਤੁਹਾਨੂੰ ਸਾਰੀ ਲਾਈਟਾਂ ਮਿਲ ਜਾਣਗੀਆਂ ਨਾ।
ਆਹ ਪ੍ਰੋਜੈਕਟਰ ਲਾਈਟ ਆ ਗਈ ਇਹਦੀ, ਇਹ ਬਰੀਜਾ ਦੀ ਆ ਜੀ।
ਇਹ ਵੀ ਬਰੀਜਾ ਦੀ ਹੈ ਜੀ? ਠੀਕ ਆ ਜੀ। ਲਓ ਵੀ ਮਰੂਤੀ ਸੁਜ਼ੂਕੀ ਦਾ ਹਰ ਇੱਕ ਤਰ੍ਹਾਂ ਹਰ ਇੱਕ ਗੱਡੀ ਦਾ ਸਪੇਅਰ ਪਾਰਟ ਮਿਲ ਜੂਗਾ, ਮਤਲਬ ਇਕੱਲਾ ਮਰੂਤੀ ਸੁਜ਼ੂਕੀ ਦਾ ਹਰ ਤਰ੍ਹਾਂ ਦਾ ਮਿਲ ਜੂ ਤੁਹਾਨੂੰ।
ਤੇ ਇਸ ਤੋਂ ਬਾਅਦ ਆ ਗਈ ਜਿਵੇਂ ਆਹ ਸਵਿਫਟ ਆ ਗਈ ਸਤਾਰਾਂ ਅਠਾਰਾਂ ਵੀਹ ਮਾਡਲ,
ਹਾਂਜੀ। ਹਾਂਜੀ ਹਾਂਜੀ।
ਆਰਟੀਗਾ, ਸਿਆਜ,
ਆਰਟੀਗਾ ਦੀ ਆ ਗਈ ਆ। ਸਿਆਜ।
ਤੇ ਰਿਟਜ਼, ਸਲੈਰੀਓ ਕੇ ਟੈਨ ਪਿਛਲੇ ਮਾਡਲ ਦੀ, ਹੋਂਡਾ ਸਿਟੀ, ਸਕੋਰਪੀਓ।
ਲਓ ਜੀ। ਹੂੰ। ਠੀਕ ਹੈ। ਲਓ ਜੀ। ਠੀਕ ਆ ਜੀ। ਲਓ ਜੀ, ਆਹ ਸਕਾਰਪੀਓ ਪੁਰਾਣੇ ਮਾਡਲ ਵਾਲੀ ਆ ਗਈ ਨਾ ਜੀ?
ਹਾਂਜੀ, ਪੁਰਾਣੇ ਮਾਡਲ ਦੀ।
ਹੂੰ। ਠੀਕ ਆ ਜੀ।
ਤੇ ਨੋਵਾ ਪੂਰਾ ਆਪਣੇ ਕੋਲੇ ਉਹ ਮੌਕੇ ਤੇ ਆਲਟੋ ਵਗੈਰਾ ਆ ਗਈਆਂ।
ਹਾਂ ਜੀ, ਆਲਟੋ ਕੇ ਟੈਨ ਦੀ ਆ ਗਈ ਨਾ ਉਹ।
ਕੇ ਟੈਨ ਦੀ ਆ ਗਈ, ਆਰਟੀਗਾ ਆ ਗਈ, ਆ ਮਾਈਕਰਾ ਨਵੇਂ ਮਾਡਲ ਵਾਲੀ ਆਊਗੀ।
ਹੂੰ। ਅਰਟਿਗਾ ਦੀ ਆ ਗਈ। ਠੀਕ ਆ, ਠੀਕ ਆ। ਲਓ ਵੀ, ਹਰ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ ਨਾ, ਵੀ ਜਿੱਦਾਂ ਦਾ ਮਰਜ਼ੀ ਲੈ ਲਿਓ। ਠੀਕ ਆ ਜੀ।
ਤੇ ਆਪਣੇ ਕੋਲ ਸਾਰਾ ਸਮਾਨ ਆਹ ਬਲੀਨੋ ਹੋ ਗਈ। ਔਰ ਵੱਡੀ ਗੱਲ ਆਪਣੇ ਕੋਲ ਆਹ ਜੋ ਇੱਥੇ ਛੇਤੀ ਨਹੀਂ ਹੈ,
ਹਾਂਜੀ।
ਆ ਗਈ ਆਪਣੀ ਵੈਗਨਾਰ ਦਾ।
ਵੈਗਨਰ, ਵੈਗਨਰ ਦੀਆਂ ਮਗਰਲੀ ਪਈਆਂ ਨੇ ਇੱਥੇ, ਮੈਂ ਦੇਖੀਆਂ ਦੀਆਂ।
ਹਾਂਜੀ, ਉਹ ਪਈਆਂ ਨੇ।
ਆਹ ਇੱਥੇ ਉਹ ਪਈਆਂ ਨੇ, ਆਹ ਪਈਆਂ ਨੇ, ਆਹ ਵੈਗਨਰ ਦੀਆਂ। ਲਓ ਜੀ, ਆਹ ਫੀਗੋ ਦੀ ਆ ਗਈਆਂ ਨੇ ਜੀ।
ਹਾਂਜੀ, ਫੀਗੋ ਦੀ ਮਿਕਸ ਜਿਹਾ ਆਪਣੇ ਕੋਲ ਤਕਰੀਬਨ ਸਮਾਨ।
ਠੀਕ ਹੈ, ਠੀਕ ਹੈ। ਹਾਂ ਹਾਂ, ਸਾਰੀ ਗੱਡੀ ਦੇ ਮਿਲ ਜੂਗਾ ਤਕਰੀਬਨ।
ਹਾਂਜੀ ਹਾਂ, ਤੇ ਆਹ ਜਿਵੇਂ ਵੈਗਨਾਰ ਦੇ ਕਿਸੇ ਨੇ ਪ੍ਰੋਜੈਕਟਰ ਵਾਲੀਆਂ ਲਾਈਟਾਂ ਹੁੰਦੀਆਂ ਨੇ, ਆਪਣੇ ਕੋਲੇ ਪਈਆਂ ਨੇ।
ਲਓ। ਠੀਕ ਹੈ ਜੀ। ਲਓ ਜੀ।
ਪ੍ਰੋਜੈਕਟਰ ਵੀ, ਹੈਲੋਜ਼ਨ ਵੀ, ਜਿਵੇਂ ਜਿਹਨੂੰ ਸਿੰਪਲ ਬੱਲਬ ਵਾਲੀ ਕਹਿ ਦਿੰਦੇ ਆਗੇ, ਉਹ ਵੀ ਆਪਣੇ ਕੋਲੇ ਹਰੇਕ ਤਰ੍ਹਾਂ ਦੀ ਲਾਈਟ ਮੌਕੇ ਤੇ ਰਹਿੰਦੀ ਆ, ਹੈਗੀ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਲਓ ਜੀ। ਜੀ।
ਜਿਵੇਂ ਇੱਕ ਆਪਣੇ ਕੋਲ ਲਾਈਟ ਪਈ ਹੈਗੀ, ਇਹ ਸਵਿਫਟ ਪੰਦਰਾਂ ਸੋਲਾਂ ਮਾਡਲ ਦੀ ਹੈਗੀ।
ਹਾਂਜੀ। ਠੀਕ ਆ ਜੀ।
ਇਹ ਤੁਹਾਨੂੰ ਸ਼ਾਇਦ ਹੀ ਦੇਖ ਬਹੁਤ ਘੱਟ ਚਾਂਸ ਨੇ ਇਹਨੂੰ ਦੇਖਣ ਦੇ।
ਹਾਂਜੀ।
ਇਹਦੇ ਵਿੱਚ ਪ੍ਰੋਜੈਕਟਰ ਲੱਗਿਆ ਹੋਇਆ, ਹਾਈਲੋ ਬੀਮ ਵਗੈਰਾ।
ਠੀਕ ਆ ਜੀ।
ਇਹਦੀ ਬਹੁਤ ਵਧੀਆ ਲੁੱਕ ਬਣ ਜਾਣੀ ਹੈ ਜਦੋਂ ਇਹ ਕਾਰ ਦੇ ਵਿੱਚ ਕਿਸੇ ਫਿੱਟ ਹੋ ਗਈ।
ਠੀਕ ਆ ਜੀ।
ਤਾਂ ਆ ਜਾਂਦੀਆਂ ਨੇ ਕਿ ਹਾਂ, ਮਕੈਨੀਕਲ ਦਾ ਬਹੁਤ ਸਮਾਨ ਹੈਗਾ।
ਹਾਂਜੀ।
ਇਹ ਸਟੀਅਰਿੰਗ ਵਾਲੀ ਮੋਟਰ ਹੁੰਦੀ ਹੈ ਜਿਹਨਾਂ ਪਾਵਰ ਸਟੀਅਰਿੰਗ ਰਹਿੰਦਾ ਹੈਗਾ।
ਠੀਕ ਆ ਜੀ।
ਆ ਉੱਤਰਲੀ ਹੋਰ ਐਕਸੈਸਰੀ ਉਹਨਾਂ ਦਾ ਸਮਾਨ ਜੋ।
ਇਹ ਮੰਨ ਲਾ ਵੀ ਤੁਸੀਂ ਸਾਰਾ ਕੁਛ ਆਪ ਫਿੱਟ ਕਰਕੇ ਦੋਗੇ ਜੀ ਫਿਰ ਕਸਟਮਰ ਨੂੰ?
ਨਹੀਂ, ਆਪਣਾ ਸੇਲ ਦਾ।
ਅੱਛਾ, ਆਪਣਾ ਸੇਲ ਦਾ ਇਕੱਲਾ।
ਹਾਂ, ਆਪਣੇ ਕੋਲੇ ਮਿਸਤਰੀਆਂ ਦਾ ਪ੍ਰਬੰਧ ਹੈ।
ਠੀਕ ਆ ਜੀ। ਮੰਨ ਲਾ ਜੇ ਕਿਸੇ ਨੇ ਕਰਾਉਣਾ ਉਹ ਕਰੋ।
ਕਿਸੇ ਭਰਾ ਕੋਈ ਆਪਣੇ ਕੋਲੇ ਸਿੱਧਾ ਹੁੰਦਾ ਹੈਗਾ ਤਾਂ ਤਕਰੀਬਨ ਆਪਣੇ ਕੋਲੇ ਮਿਸਤਰੀ ਹੈਗੇ ਹੈਗੇ।
ਠੀਕ ਆ ਜੀ। ਠੀਕ ਆ, ਠੀਕ ਆ।
ਔਰ ਆਹ ਹੁੰਦੀਆਂ ਨੇ ਪਾਵਰ ਸਟੀਅਰਿੰਗ ਡੱਬੀਆਂ,
ਓਕੇ ਜੀ।
ਇਹ ਕਿਸੇ ਵੀ ਕਾਰ ਦੀ ਕਿਸੇ ਨੂੰ ਚਾਹੀਦੀ ਹੋਵੇ ਆਪਣੇ ਕੋਲ ਪਈਆਂ ਨੇ।
ਹਾਂਜੀ। ਠੀਕ ਆ ਜੀ।
ਔਰ ਆਪਣੀ ਇਹਨਾਂ 'ਚ ਗਰੰਟੀ ਇਹ ਹੁੰਦੀ ਹੈ, ਜੋ ਆਪਾਂ ਸਮਾਨ ਦਿੰਦੇ ਆਂਗੇ ਤਕਰੀਬਨ ਤਕਰੀਬਨ ਸਮਾਨ ਆਪਾਂ ਚੈੱਕ ਕਰਵਾ ਕੇ ਦਿੰਦੇ ਆਂਗੇ ਵੀ ਨੱਬੇ ਪਚਾਨਵੇਂ ਪਰਸੈਂਟ ਗਾਹਕ ਨੂੰ ਦੁਕਾਨ ਤੋਂ ਸੰਤੁਸ਼ਟ ਕਰਕੇ ਤੋਰਦੇ ਆ।
ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਪਰ ਕਈ ਚੀਜ਼ਾਂ 'ਤੇ ਵੀ ਮਾਰ ਕੇ ਲਾ ਕੇ ਦੇਣੇ ਪੈਂਦੇ, ਜਿਵੇਂ ਹੁਣ ਡੱਬੀ ਆ, ਇਹਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਮਾਰਕਾ ਲਾ ਕੇ ਦੇਵਾਂਗੇ।
ਹਾਂਜੀ। ਓਕੇ ਜੀ।
ਤੇ ਨਾ ਚੱਲੀ ਤੁਸੀਂ ਸਾਨੂੰ ਦਿਓ ਇੱਕ ਦਿਨ ਬਾਅਦ, ਦੋ ਦਿਨ ਬਾਅਦ ਤੁਹਾਡੇ ਪੈਸੇ ਵਾਪਸ।
ਹੂੰ। ਓਕੇ। ਠੀਕ ਆ ਜੀ। ਮੰਨ ਲਾ ਤੁਹਾਡਾ ਮਾਰਕ ਮਾਰਕ ਲੱਗਿਆ ਹੋਣਾ ਚਾਹੀਦਾ।
ਆਪਣੇ ਮਾਰ ਕੇ ਮਾਰਕਾ ਲਾ ਕੇ ਦੇਵਾਂਗੇ ਔਰ ਗਾਹਕ ਮੌਕੇ ਤੇ ਕੋਲੇ ਖੜਾ ਹੋਊਗਾ, ਉਵੇਂ ਮਾਰਕਾ ਆਪਣਾ ਦੇਖ ਕੇ ਚੈੱਕ ਕਰਕੇ ਪੈਸੇ ਵਾਪਸ।
ਠੀਕ ਆ ਜੀ। ਠੀਕ ਆ ਜੀ।
ਇਹ ਵੀ ਹੈ ਨਹੀਂ ਗੱਲ ਵੀ ਤੁਸੀਂ ਖਰੀਦ ਕੇ ਲੈ ਗਏ ਜੀ ਤੇ ਤੁਹਾਡਾ ਸਮਾਨ ਚੱਲਿਆ ਨਹੀਂ ਗਾ ਤਾਂ ਹੁਣ ਕੀ ਕਰੀਏ।
ਠੀਕ ਆ। ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ। ਲਓ ਜੀ।
ਬਾਕੀ ਹੋਰ ਵੀ ਤੁਹਾਨੂੰ ਲਾਈਟਾਂ ਵਗੈਰਾ ਜਾਂ ਐਲ ਈ ਡੀ ਲਾਈਟਾਂ ਨਵੀਆਂ ਲਵਾਉਣੀਆਂ, ਉਹ ਵੀ ਹੈ ਨਾ, ਜਿਵੇਂ ਆਹ ਪਈਆਂ ਨੇ।
ਜੇ ਕਿਸੇ ਨੇ ਆਪਣੀ ਪਹਿਲੀ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਗਾਹਕ ਨੂੰ ਸਾਰਾ ਸਮਾਨ ਦਿਖਾ ਕੇ ਚੈੱਕ ਕਰਵਾ ਕੇ ਦਿੰਨੇ ਆਗੇ।
ਹਾਂਜੀ ਹਾਂ।
ਜਿਵੇਂ ਕਿਸੇ ਨੂੰ ਆਹ ਫੌਗ ਲਾਈਟਾਂ ਚਾਹੀਦੀਆਂ ਹੋਣ ਸਵਿਫਟ ਵਗੈਰਾ ਦੀਆਂ, ਆਪਣੇ ਕੋਲੇ ਬਹੁਤ ਤਰ੍ਹਾਂ ਦੇ ਮਾਡਲ ਪਏ ਆਗੇ ਇਹਦੇ।
ਹਾਂਜੀ ਹਾਂਜੀ। ਠੀਕ ਆ ਜੀ।
ਰਿੰਗ ਵਗੈਰਾ ਆ ਗਿਆ।
ਲਓ ਜੀ, ਓਕੇ।
ਤੇ ਇੱਕ ਆਹ ਹਵਾ ਭਰਨ ਵਾਲੇ ਆਪਣੇ ਕੋਲੇ ਇਲੈਕਟ੍ਰੋਨਿਕ ਪੰਪ ਆ ਗਏ।
ਓਕੇ।
ਇਹਦੀ ਦੋ ਸਾਲ ਦੀ ਗਾਰੰਟੀ ਰਹਿੰਦੀ ਆ, ਕੰਪਨੀ ਦੀ ਗਾਰੰਟੀ ਹੁੰਦੀ ਆ ਦੋ ਸਾਲ ਦੀ।
ਠੀਕ ਆ ਜੀ। ਓਕੇ। ਲਓ ਜੀ, ਬਾਕੀ ਬਹੁਤ ਤੁਹਾਨੂੰ ਸ- ਹਰ ਤਰ੍ਹਾਂ ਦਾ ਸਪੇਅਰ ਪਾਰਟ ਮਿਲ ਜੂ, ਮਤਲਬ ਜੇ ਕਿਸੇ ਵੀ ਗੱਡੀ ਦਾ ਤੁਸੀਂ ਲੈਣਾ, ਬਾਈ ਨੇ ਦੱਸਿਆ ਵੀ ਮਰੂਤੀ ਤੋਂ ਲੈ ਕੇ ਫੋਰਚੂਨਰ ਤੱਕ ਪਿਆ ਨਾ।
ਤੇ ਹਾਂਜੀ ਹਾਂ।
ਤੁਸੀਂ ਕੋਈ ਵੀ ਆ ਕੇ ਦੇਖ ਕੇ ਲੈ ਸਕਦੇ ਹੋ ਤੇ ਬਹੁਤ ਜੈਨੂਅਨ ਰੇਟ 'ਤੇ ਮਿਲ ਜੂ ਤੁਹਾਨੂੰ। ਤੇ ਸਪੇਅਰ ਪਾਰਟ ਆਪਾਂ ਤੁਹਾਨੂੰ ਸਾਰਾ ਦਿਖਾਤਾ। ਲਓ ਜੀ, ਬਾਕੀ ਲਾਈਟਾਂ ਵਗੈਰਾ ਹਨਾ ਸਾਰੀਆਂ।
ਆ ਕਿਸੇ ਨੇ ਆਲਟੋ ਦੇ, ਆਲਟੋ ਦੀਆਂ ਫੌਗ ਲਾਈਟਾਂ ਹੈਗੀਆਂ ਆਪਣੇ ਪਾਸ।
ਓਕੇ ਜੀ।
ਹਾਂ ਜੀ,
ਲਓ ਜੀ, ਆਲਟੋ ਦੀਆਂ ਫੋਗ ਲਾਈਟਾਂ। ਠੀਕ ਹੈ ਜੀ। ਓਕੇ।
ਆਲਟੋ ਦੀਆਂ ਨਹੀਂ ਆ।
ਹੂੰ, ਠੀਕ ਹੈ, ਠੀਕ ਹੈ।
ਟਰਬੋ, ਹਾਂ ਟਰਬੋ ਰਹਿੰਦੀ ਆਪਣੇ ਕੋਲ।
ਓਕੇ।
ਜਾਂ ਟਰਬੋ ਪਈਆਂ ਨੇ,
ਠੀਕ ਹੈ ਜੀ।
ਕਿਸੇ ਗੱਡੀ ਦੀ ਚਾਹੀਦੀ ਹੋਵੇ।
ਠੀਕ ਹੈ ਜੀ।
ਸ਼ੀਸ਼ਾ ਅਪ ਡਾਊਨ ਕਰਨ ਵਾਲੀ ਮਸ਼ੀਨ ਚਾਹੀਦੀ ਹੁੰਦੀ ਹੈ ਕਿਸੇ ਨੂੰ, ਉਹ ਵੀ ਆਪਣੇ ਕੋਲ ਮੌਕੇ ਤੇ। ਪੁਰਾਣੀਆਂ ਮਸ਼ੀਨਾਂ ਓਰੀਜਨਲ ਗੱਡੀਆਂ ਚੋਂ ਨਿਕਲੀਆਂ ਹੋਈਆਂ।
ਹਾਂ, ਓਕੇ ਓਕੇ। ਠੀਕ ਆ, ਠੀਕ ਆ ਜੀ।
ਆਪਣੇ ਕੋਲੇ ਜੋ ਸਮਾਨ ਹੁੰਦਾ ਓਰੀਜਨਲ ਹੁੰਦਾ, ਪੁਰਾਣਾ ਹੁੰਦਾ ਹੈਗਾ।
ਠੀਕ ਆ ਜੀ।
ਤੇ ਬਾਕੀ ਕਿਸੇ ਨੇ ਸ਼ੀਸ਼ਾ ਰਿਪੇਅਰ ਕਰਾਉਣਾ, ਮੇਨ ਗੱਲ ਆ ਗਈ, ਉਹ ਨਹੀਂ ਕਿਸੇ ਨੂੰ ਪਤਾ ਹੁੰਦਾ ਵੀ ਉਹ ਟੁੱਟ ਗਿਆ, ਬਸ ਲਮਕਦਾ ਨਾ ਹੋਵੇ।
ਹਾਂਜੀ ਹਾਂਜੀ। ਹਾਂ, ਠੀਕ ਆ।
ਸਵਿਫਟ ਦਾ ਸ਼ੀਸ਼ਾ ਆ ਜਾਓ, ਆਪਾਂ ਪੰਜ ਮਿੰਟ 'ਚ ਰਿਪੇਅਰ ਕਰਕੇ ਦੇਵਾਂਗੇ।
ਠੀਕ ਆ ਜੀ। ਲਓ ਜੀ, ਤੇ ਆਪਣਾ ਐਡਰੈਸ ਬੋਲ ਦਿਓ ਇੱਕ ਵਾਰ ਜੀ।
ਆਪਾਂ ਹੈਗਾ ਨਾਭਾ ਰੋਡ 'ਤੇ, near New Holland tractor agency, ਮਲੇਰਕੋਟਲੇ।
ਠੀਕ ਆ ਜੀ। ਠੀਕ ਆ ਜੀ। ਜਦੋਂ ਮਲੇਰਕੋਟਲੇ ਆਪਾਂ ਉੱਧਰੋਂ ਜਰਗ ਚੌਂਕ ਚ ਆਉਂਦੇ ਤਾਂ ਨਾਭਾ ਰੋਡ 'ਤੇ ਨਾ ਨਿਊ ਵਾਲੀ ਜਿਹੜੀ ਏਜੰਸੀ ਆ, ਉਹਦੇ ਨਾਲ ਹੀ ਬਾਈ ਉਹਨਾਂ ਦੀ ਸ਼ੋਪ ਆ। ਤੇ ਬਾਕੀ ਕੰਟੈਕਟ ਨੰਬਰ ਬਾਈ ਨੇ ਦਿੱਤਾ, ਜੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ।
ਹਾਂਜੀ।
ਜਿਵੇਂ ਇਹ ਲਾਈਟ ਆ ਗਈ ਸਵਿਫਟ ਦੀ, ਜੇ ਕਿਸੇ ਨੇ ਐਵੇਂ ਕੋਈ ਕਿਸੇ ਵੀ ਕਾਰ ਦੀ, ਚਲੋ ਇਹ ਸਵਿਫਟ ਦੀ ਆ, ਕਿਸੇ ਕਾਰ ਦੇ ਵਿੱਚ ਐਵੇਂ ਲਾਈਟ ਲਵਾਉਣੀ ਹੈਗੀ।
ਓਕੇ ਜੀ। ਇਹ ਵਾਲੀ ਜਿਹੜੀ ਚੱਲਦੀ ਆ ਨਾ ਜੀ?
ਹਾਂਜੀ ਹਾਂ, ਇਹ ਵੀ ਆਪਾਂ ਐਂ ਤਿਆਰ ਕਰ ਦਿੰਦੇ ਹਾਂ ਲਾਈਟ।
ਠੀਕ ਆ। ਠੀਕ, ਇਹ ਤੁਸੀਂ ਕਰ ਦੋਗੇ?
ਹਾਂਜੀ ਹਾਂ, ਕਿਸੇ ਦੀ ਵੀ ਹੋਵੇ ਜੀ ਆਪੇ।
ਠੀਕ ਆ ਜੀ। ਇਹ ਕਿਸੇ ਵੀ ਗੱਡੀ ਤੇ ਹੋ ਜਾਵੇ ਤਾਂ ਨਹੀਂ? ਓਕੇ ਓਕੇ, ਠੀਕ ਹੈ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇੱਦਾਂ ਦੀ ਦੁਕਾਨ ਦਿਖਾਈ ਹੈ ਜਿੱਥੋਂ ਤੁਹਾਨੂੰ ਗੱਡੀਆਂ ਦਾ ਹਰ ਤਰ੍ਹਾਂ ਦਾ ਸਪੇਅਰ ਪਾਰਟ ਮਿਲ ਜੂਗਾ, ਉਹ ਵੀ ਓਰੀਜਨਲ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਕਈ ਵਾਰ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ, ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।